ਗੁਰਦਾਸ ਨੰਗਲ ਸ਼ਹੀਦਾਂ ਦੇ ਸਥਾਨ ਤੇ ਮੂੰਹ ਬੰਨ੍ਹ ਕੇ ਗਿਆ ਵੀ ਮੇਰੀ ਮੈਨੂੰ ਜ਼ਿਲ੍ਹੇ ਦਾ ਜਥੇਦਾਰ ਬਣਾਓ, ਤੇ ਮੇਰੇ ਗੋਡੀਂ ਹੱਥ ਵੀ ਲਾਇਆ।
ਤੇ ਜਦੋਂ ਕਿਸੇ ਦੇ ਘਰ ਜਾਈਏ, ਗੋਡੀਂ ਹੱਥ ਵੀ ਲਾਈਦਾ। ਮੇਰੇ ਬਾਪ ਨੇ, ਮੇਰੀ ਮਾਂ ਨੇ ਇਹ ਸਿਖਾਇਆ ਵੀ ਵੱਡਾ ਮਿਲਦਾ ਵਾ, ਉਹਦਾ ਸਤਿਕਾਰ ਕਰੋ। ਮੈਂ ਸਤਿਕਾਰ ਵੀ ਕੀਤਾ, ਮੈਂ ਗੋਡੀਂ ਹੱਥ ਵੀ ਲਾਇਆ।
ਮੇਰੇ ਹੱਥ ਸੜ ਜਾਣ, ਵੱਢੇ
ਹੱਥ ਸੜ ਜਾਣ, ਅੱਧਾ ਤੇਰਾ ਤੇ ਹੱਥ ਪਹਿਲੋਂ ਹੀ ਹੈ। ਹੱਥ ਨਾਲ ਤੂੰ ਵੋਟਾਂ ਨਹੀਂ ਗਈਆਂ, ਵੋਟਾਂ ਜ਼ਬਾਨ ਨਾਲ ਗਈਆਂ।
ਇਹ ਬਾਬੇ ਨਾਨਕ ਅਰਦਾਸ ਕਰਾਏ ਕਿ ਮੈਂ ਗੁਰਦਾਸ ਨੰਗਲ ਜਾ ਕੇ ਗੋਡੀਂ ਹੱਥ ਨਹੀਂ ਲਾਇਆ ਵੀ ਜ਼ਿਲ੍ਹੇ ਦਾ ਮੈਨੂੰ ਜਥੇਦਾਰ ਬਣਾਓ।
ਜੇ ਇੰਨਾ ਹੀ ਸੱਚਾ ਸੁੱਚਾ ਵਾ ਤੇ ਅਖੰਡ ਪਾਠ ਕਰਾ ਅੱਜ।
ਸੱਤ ਸਾਲ ਰਗੜੇ ਖਾ ਰਿਹਾ ਵਾਂ।
ਜੇ ਤੂੰ ਸੱਤ ਸਾਲ ਧੱਕੇ ਖਾਧੇ ਆ, ਤੂੰ ਪਾਰਟੀ ਕਰਕੇ ਨਹੀਂ ਖਾਧੇ, ਤੂੰ ਆਪਣੀ ਕਰਤੂਤਾਂ ਕਰਕੇ ਖਾਧੇ ਆ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਕੱਤਰ ਹੋਏ ਆ। ਇੱਕ ਬੰਦਾ ਵਿਚਰਨ ਡਿਆ ਹੋਵੇ, ਪਾਰਟੀ ਦਾ ਹੋਕਾ ਦਿੰਦਾ ਹੋਵੇ, ਤੇ ਇੱਕ ਬੰਦਾ ਬਾਹਰ ਬੈਠਾ ਹੋਵੇ ਜਿਹੜਾ ਪਾਰਟੀ ਦਾ ਮੈਂਬਰ ਨਾ ਹੋਵੇ, ਤੇ ਉਹ ਗੱਲਾਂ ਕਰੇ ਜੀ ਮੈਂ ਡਾਂਗ ਫੜ ਕੇ ਆਹ ਕਰ ਦੂੰ, ਮੈਂ ਆਹ ਕਰ ਦੂੰ, ਮੇਰੇ ਹੱਥ ਸੜ ਜਾਣ, ਅੱਧਾ ਤੇਰਾ ਤੇ ਹੱਥ ਪਹਿਲੋਂ ਹੀ ਹੈ। ਹੱਥ ਨਾਲ ਤੂੰ ਵੋਟਾਂ ਨਹੀਂ ਗਈਆਂ, ਵੋਟਾਂ ਜ਼ਬਾਨ ਨਾਲ ਗਈਆਂ। ਤੂੰ ਆ ਸ਼ੁਰੂ ਕਰ, ਜਿਹੜੇ ਤੇਰੇ ਨਾਲ ਬੰਦੇ ਆਲੇ ਦੁਆਲੇ ਖਲੋਂਦੇ ਨੇ, ਜਦੋਂ ਤੇ ਵੋਟਾਂ ਦਾ ਸਮਾਂ ਆਉਂਦਾ ਉਦੋਂ ਕਾਂਗਰਸ ਉਮੀਦਵਾਰ ਦੇ ਨਾਲ ਚੜ੍ਹਦੇ ਆ, ਤੇ ਜਿੱਦਣ ਤੇ ਪ੍ਰੋਗਰਾਮ ਕਰਨੇ ਹੁੰਦਾ ਉਦੋਂ ਸੱਜੇ ਖੱਬੇ ਖਲੋਤੇ ਹੁੰਦੇ ਆ। ਜੇ ਇੰਨਾ ਹੀ ਸੱਚਾ ਸੁੱਚਾ ਵਾ ਤੇ ਅਖੰਡ ਪਾਠ ਕਰਾ ਜਾ। ਮੈਨੂੰ ਜੋ ਕਹਿਣਾ ਨਾ ਕਿ ਮੈਂ ਤੇਰੇ ਕੋਲ ਗਿਆ, ਮੈਨੂੰ ਪਾਰਟੀ ਨੇ ਹੁਕਮ ਕੀਤਾ, ਮੈਂ ਤਾਂ ਗਿਆ ਸੀ, ਮੈਂ ਉਤਰਾ ਨਹੀਂ ਸੀ ਗਿਆ। ਮੈਂ ਜਿੱਦਣ ਜਾ ਕੇ ਆਇਆ, ਮੈਂ ਅਕਾਲ ਤਖਤ ਸਾਹਿਬ ਤੇ ਗਿਆ, ਮੁੜ ਕੇ ਇੱਕੀ ਸੌ ਰੁਪਏ ਦੀ ਮੈਂ ਦੇਗ ਕਰਾਈ ਕਿ ਮੈਂ ਅੱਜ ਵੱਡੀ ਇੱਕ ਗਲਤੀ ਕਰਕੇ ਆਇਆ, ਮੇਰੀ ਮਾਫੀ ਦੇ ਦਿਓ ਮੈਨੂੰ, ਮੈਂ ਗ੍ਰਹਿਣ ਕਰਕੇ ਆਇਆ ਮੈਂ ਉੱਥੇ।
ਬੋਲੇ ਸੋ ਨਿਹਾਲ।
ਮੈਂ ਗਿਆ ਜ਼ਰੂਰ, ਮੈਂ ਮੰਨਦਾ ਮੈਨੂੰ ਪਾਰਟੀ ਨੇ ਮਜਬੂਰ ਕਰਕੇ ਭੇਜਿਆ। ਤੇ ਜਦੋਂ ਕਿਸੇ ਦੇ ਘਰ ਜਾਈਏ, ਗੋਡੀਂ ਹੱਥ ਵੀ ਲਾਈਦਾ। ਮੇਰੇ ਬਾਪ ਨੇ, ਮੇਰੀ ਮਾਂ ਨੇ ਇਹ ਸਿਖਾਇਆ ਵੀ ਵੱਡਾ ਮਿਲਦਾ ਵਾ, ਉਹਦਾ ਸਤਿਕਾਰ ਕਰੋ। ਮੈਂ ਸਤਿਕਾਰ ਵੀ ਕੀਤਾ, ਮੈਂ ਗੋਡੀਂ ਹੱਥ ਵੀ ਲਾਇਆ, ਪਰ ਕੀਤਾ ਕੀ? ਅੱਜ ਮੈਂ ਪਾਰਟੀ ਨੂੰ ਤੁਹਾਡੇ ਰਾਹੀਂ ਇਹੋ ਪੁੱਛਣਾ ਵਾ, ਮੈਨੂੰ ਪਾਰਟੀ ਦੇ ਨਾਲ ਕੋਈ ਗਿਲਾ ਨਹੀਂ ਗਾ, ਮੈਨੂੰ ਸਿਰਫ ਗਿਲਾ ਇੱਕ ਆ, ਮੈਂ ਪਾਰਟੀ ਦਾ ਸਿਪਾਹੀ ਆ, ਘਰ ਬਹਿ ਜਾਊਂਗਾ, ਪਰ ਪਾਰਟੀ ਸਪਸ਼ਟ ਕਰੇ ਤੁਹਾਡੇ ਵਿੱਚ ਆ ਕੇ, ਮੈਨੂੰ ਸਪਸ਼ਟੀਕਰਨ ਨਹੀਂ ਚਾਹੀਦਾ।
ਬੋਲੇ ਸੋ
ਲੜਨਾ ਤੁਸੀਂ ਆ, ਝਗੜਨਾ ਤੁਸੀਂ ਆ, ਵੋਟਾਂ ਤੁਸੀਂ ਕੱਢਣੀਆਂ। ਮੈਂ ਪਾਰਟੀ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕੀਤੀ, ਮੈਂ ਕਿਹਾ ਪ੍ਰਧਾਨ ਸਾਹਿਬ ਜੇ ਤੁਸੀਂ ਨਹੀਂ ਆ ਸਕਦੇ, ਸਰਦਾਰ ਬਿਕਰਮ ਸਿੰਘ ਮਜੀਠੀਏ ਨੂੰ ਭੇਜੋ ਇੱਥੇ। ਆਉਣ ਸਾਡੇ ਵਰਕਰਾਂ ਨੂੰ, ਜਿਹੜੇ ਆਗੂ ਸਾਹਿਬਾਨ ਮੇਰੇ ਜਿਹੜੇ ਆਗੂ ਨੇ, ਉਹਨਾਂ ਨੂੰ ਆ ਕੇ ਸਪਸ਼ਟ ਕਰਨ ਕਿ ਜਿਹਦਾ ਪਾਰਟੀ ਦੇ ਵਿੱਚ ਜੇ ਨਾਂ ਨਿਸ਼ਾਨ ਨਹੀਂ, ਹਾਲੀ ਪਾਰਟੀ ਦੇ ਵਿੱਚ ਉਹਦੀ ਸ਼ਮੂਲੀਅਤ ਨਹੀਂ, ਉਹ ਕਿਉਂ ਗੱਲਾਂ ਕਰੇ? ਉਹਦੇ ਆਲੇ ਦੁਆਲੇ ਮੈਂਬਰ ਸ਼੍ਰੋਮਣੀ ਕਮੇਟੀ ਤੋਂ ਬਹਿਣ, ਯੂਥ ਵਿੰਗ ਦੇ ਪ੍ਰਧਾਨ ਕਿਉਂ ਬਹਿਣ? ਇਹ ਸਪਸ਼ਟੀਕਰਨ ਦਿਓ ਸਾਨੂੰ। ਜੇ ਤੂੰ ਸੱਤ ਸਾਲ ਧੱਕੇ ਖਾਧੇ ਆ, ਤੂੰ ਪਾਰਟੀ ਕਰਕੇ ਨਹੀਂ ਖਾਧੇ, ਤੂੰ ਆਪਣੀ ਕਰਤੂਤਾਂ ਕਰਕੇ ਖਾਧੇ ਆ। ਤੁਹਾਡਾ ਕਿਸੇ ਦਾ ਜੀ ਕਰੂ ਤੇ ਜਿਸ ਬੰਦੇ ਦਾ ਕਿਰਦਾਰ ਮਾੜਾ ਹੋਵੇ ਉਹ ਤੁਹਾਡੀ ਅਗਵਾਈ ਕਰੇ? ਤੁਹਾਡੀਆਂ ਧੀਆਂ ਨੇ, ਭੈਣਾਂ ਨੇ। ਜਿਹੜਾ ਬੰਦਾ ਗੁਰੂ ਸਾਹਿਬ ਦੇ ਆਲੇ ਦੁਆਲੇ ਲਾਵਾਂ ਲੈ ਕੇ ਆਪਣੀ ਘਰ ਦੀ ਦਾ ਨਹੀਂ ਹੋਇਆ, ਆਪਣੇ ਧੀਆਂ ਨੂੰ ਦਾ ਨਹੀਂ ਹੋਇਆ, ਦੂਜਾ ਵਿਆਹ ਫਿਰ ਕਰਵਾ ਲਿਆ, ਇਹ ਕੋਈ ਗੁਰੂ ਸਾਡੀ ਸਿੱਖ ਕੌਮ ਜਾਂ ਸਿੱਖ ਧਰਮ ਜਾ ਕੇ ਦਿੰਦਾ? ਕਹਿੰਦਾ ਤੈਨੂੰ ਸੱਤ ਸਾਲ ਹੋ ਗਏ ਰਗੜੇ ਖਾਂਦਿਆਂ ਨੂੰ, ਰਗੜੇ ਖਾਂਦੇ ਤੂੰ ਕਰਤੂਤਾਂ ਦੇ ਨਾਲ, ਤੂੰ ਬਗਾਨੀ ਪਰਾਈ ਔਰਤ ਕੋਲ ਗਿਆ, ਲੋਕਾਂ ਨੇ ਤੇਰੀ ਵੀਡੀਓ ਜਾਰੀ ਕੀਤੀ, ਜਿਹੜੇ ਤੇਰੇ ਦੁਸ਼ਮਣ ਸੀ ਉਹਨਾਂ ਨੇ ਜਾਰੀ ਕੀਤੀ, ਪਾਰਟੀ ਦਾ ਕੀ ਦੋਸ਼ ਹੈ? ਮੈਂ ਪਾਰਟੀ ਦਾ ਸਿਪਾਹੀ ਹਾਂ। ਮੈਂ ਇੱਕੋ ਹੀ ਬੇਨਤੀ ਕਰਦਾ, ਸਰਦਾਰ ਬਿਕਰਮ ਸਿੰਘ ਆ ਜਾਣ, ਪਾਰਟੀ ਦੇ ਸੀਨੀਅਰ ਬੰਦੇ ਆਉਣ। ਅੱਜ ਸਿਰਫ ਮੈਂ ਤੁਹਾਨੂੰ ਆਗੂ ਸਾਹਿਬਾਨਾਂ ਨੂੰ ਬੁਲਾਇਆ, ਰੈਲੀ ਕਰਦੇ ਆ, ਆ ਕੇ ਉੱਥੇ ਐਲਾਨ ਕਰਨ ਵੀ ਇਹਦੇ ਨਾਲ ਕੋਈ ਸਾਡਾ ਸਰੋਕਾਰ। ਅਸੀਂ ਪਾਰਟੀ ਦੀ ਚੜ੍ਹਦੀ ਕਲਾ ਲਈ ਪਹਿਲਾਂ ਵੀ ਕੰਮ ਕਰਦੇ, ਡਟ ਕੇ ਕੰਮ ਕਰਾਂਗੇ। ਸਾਨੂੰ ਵੀ ਦੂਜੇ ਪਾਸੇ ਝਾਕਣ ਦੀ ਲੋੜ ਹੈ। ਮੈਂ ਤਾਂ ਸਿਰਫ ਤੁਹਾਡੇ ਕੋਲ ਇਹੋ ਹੀ ਆਪਣਾ ਅੱਜ ਪੱਖ ਰੱਖਣ ਆਇਆ। ਮੇਰਾ ਪੱਖ ਤੁਹਾਨੂੰ ਜੇ ਕੋਈ ਮੇਰੇ ਤੇ ਦਲੀਲ ਲੱਗਦੀ ਆ, ਮੇਰੇ 'ਚ ਕੋਈ ਕਰਤੂਤ ਲੱਗਦੀ ਆ, ਤੁਹਾਨੂੰ ਲੱਗਦਾ ਕਿ ਮੈਂ ਕਿਸੇ ਜੋਗਾ ਹੈਗਾ ਤੇ ਮੇਰਾ ਸਾਥ ਦੇ ਦਿਓ, ਨਹੀਂ ਤੇ ਤੁਹਾਡੀ ਮਰਜ਼ੀ ਆ। ਮੈਂ ਇਹਦੋਂ ਅਗਾਂਹ ਕੋਈ ਗੱਲ ਨਹੀਂ ਜੇ ਕਰ ਸਕਦਾ। ਮੈਂ ਅੱਜ ਭਰੇ ਮਨ ਨਾਲ ਕਹਿ ਦਿਆਂ ਕਿ ਮੈਂ ਨਾ ਦਿਨ ਵੇਖਿਆ ਜੇ ਨਾ ਮੈਂ ਰਾਤ ਵੇਖੀ ਜੇ। ਜਿਹੜਾ ਮੈਨੂੰ ਹੁਕਮ ਲਾਉਂਦੇ ਰਹੇ ਜੇ, ਮੈਂ ਉੱਤੇ ਪਹਿਰਾ ਦਿੰਦਾ ਰਿਹਾ ਤੇ ਗਾਂਹ ਵੀ ਪਹਿਰਾ ਦਊਂਗਾ। ਜੋ ਤੁਹਾਡਾ ਫੈਸਲਾ ਹੋਊਗਾ ਮੈਂ ਉਹਦੇ ਨਾਲ ਖੜੂੰਗਾ। ਪਰ ਜੇ ਕੱਲ ਨੂੰ ਕੋਈ ਗੱਲ ਹੋ ਗਈ, ਮੈਂ ਇੱਕ ਤੁਹਾਡੇ ਤੋਂ ਵੀ ਅੱਜ ਫੈਸਲਾ ਲੈਣਾ ਜੇ। ਕੋਈ ਅਬੀ ਨਬੀ ਹੁੰਦੀ ਆ, ਮੇਰਾ ਸਾਥ ਦਓਗੇ?
ਗੱਲ ਇੱਥੇ ਆਪਾਂ ਕੁਝ ਹੋਰ ਕਰ ਜਾਂਦੇ, ਜਦੋਂ ਬਾਹਰ ਨਿਕਲਦੇ ਗੱਲ ਹੋਰ ਕਰਦੇ ਹਾਂ। ਮੈਂ ਬੜੀ ਸਪਸ਼ਟ ਗੱਲ ਕਰਦਾ, ਮੈਂ ਰਾਜਨੀਤੀ ਗੱਲ ਨਹੀਂ ਕਰਦਾ, ਮੈਂ ਪਰਿਵਾਰ ਵਾਲੀ ਗੱਲ ਕਰਦਾ। ਮੈਂ ਇਸ ਕਰਕੇ ਕਹਿੰਦਾ, ਮੈਂ ਅੱਜ ਵੀ ਤੁਹਾਡੇ ਨਾਲ ਆ, ਕੱਲ੍ਹ ਵੀ ਤੁਹਾਡੇ ਨਾਲ ਜੀ, ਪਰ ਮੇਰੀ ਬੇਨਤੀ ਆ, ਜੇ ਮੈਂ ਕੋਈ ਮੈਨੂੰ ਇਨਸਾਫ ਨਾ ਮਿਲਿਆ ਫਿਰ ਮੈਂ ਵੇਖੂੰਗਾ ਜਿਹੜੇ ਅੱਜ ਮੈਨੂੰ ਖਲੋ ਕੇ ਗੱਲ ਕਰਦੇ, ਕੱਲ੍ਹ ਖਲੋਂਦੇ ਕਿ ਨਹੀਂ ਖਲੋਂਦੇ। ਮੈਂ ਅੱਜ ਕੋਈ ਫੈਸਲਾ ਨਹੀਂ ਲਿਆ। ਇਹ ਮਤ ਸੋਚਿਓ ਕਿ ਮੈਂ ਫਲਾਨੀ ਪਾਰਟੀ ਚਲੇ ਜੂ, ਮੈਂ ਫਲਾਨੀ ਚਲੇ ਜੂ, ਪਰ ਪਾਰਟੀ ਕੋਲੋਂ ਜਵਾਬ ਜ਼ਰੂਰ ਬਣਦਾ ਬਣਦਾ ਕਿ ਨਹੀਂ ਬਣਦਾ ਇਹ ਦੱਸੋ। ਜੇ ਬਣਦਾ ਵਾ ਤੇ ਮੇਰਾ ਸਾਥ ਦਿਓ, ਜੇ ਨਹੀਂ ਬਣਦਾ ਤਾਂ ਮੈਨੂੰ ਭਾਵੇਂ ਰੋਲ ਦਿਓ, ਮੈਂ ਮੁੜ ਕੇ ਰਾਜਨੀਤੀ ਨਹੀਂ ਕਰੂੰਗਾ। ਇਹ ਤੁਹਾਡਾ ਮੇਰਾ ਵਾਅਦਾ। ਬਸ ਇੰਨੀ ਗੱਲ ਆ। ਗੱਲ ਦੱਸਾਂ ਕੀ ਆ ਜੀ, ਜਦੋਂ ਆਪਾਂ ਤੁਰੀਦਾ ਨਾ ਉਦੋਂ ਗੱਲਾਂ ਹੋਰ ਹੁੰਦੀਆਂ, ਮੁੜ ਕੇ ਕੋਈ ਅਹੁਦਿਆਂ ਦੀ ਲਾਲਸਾ ਆ ਜਾਂਦੀ ਆ, ਕੋਈ ਕੁਝ ਆ ਜਾਂਦੀ ਆ, ਉਦੋਂ ਆਪਾਂ ਗੱਲਾਂ ਗੋਲ ਮੋਲ ਕਰਨ ਲੱਗ ਪੈਂਦੇ ਆ। ਤਾਂ ਮੈਂ ਗੱਲ ਗੋਲ ਮੋਲ ਨਹੀਂ ਜੇ ਕਰਦਾ, ਮੈਂ ਸਪਸ਼ਟ ਕਰਦਾ ਵਾਂ, ਹਿੱਕ ਵੱਜਣ ਵਾਲੀ ਗੱਲ ਕਰਦਾ। ਕਦੀ ਇਹ ਨਹੀਂ ਕੋਈ ਕਹਿ ਦੇ ਕਿ ਕਾਂਗਰਸ ਦੀ ਕਾਂਗਰਸ ਵਾਲੇ ਦੀ ਮਕਾਣੇ ਗਿਆ, ਆਮ ਵਾਲੇ ਦੀ ਮਕਾਣੇ ਗਿਆ। ਗਿਆ ਤੇ ਸਿਰਫ ਅਕਾਲੀ ਦਲ ਦੇ ਵਰਕਰ ਦਾ ਹਾਲ ਪੁੱਛਣ ਗਿਆ ਜਾਂ ਉਹਦਾ ਸਾਥ ਦੇਣ ਗਿਆ। ਮੈਂ ਕਦੀ ਇਹ ਨਹੀਂ ਕੀਤਾ ਕਿ ਇੱਕ ਨੂੰ ਥਾਪੀ ਦੇ ਕੇ ਕਿਸੇ ਪਾਸੇ ਤੋਰਤਾ, ਦੂਜੇ ਪਾਸੇ ਕਿਸੇ ਨੂੰ ਤੋਰਤਾ। ਜਿਹਦੇ ਨਾਲ ਖਲੋਤਾ ਉਹਦੇ ਨਾਲ ਖਲੋਤਾ, ਜਿਹਨੂੰ ਨਾ ਉਹਨੂੰ ਨਾ, ਜਿਹਨੂੰ ਹਾਂ ਉਹਨੂੰ ਮੇਰੀ ਹਾਂ। ਹਲਕਾ ਡੇਰਾ ਬਾਬਾ ਨਾਨਕ ਦੇ ਜਿਹੜੇ ਸਾਡੇ ਆਗੂ ਸਾਹਿਬਾਨ ਨੇ, ਇੱਕ ਨੰਬਰ ਜਿਹੜੀ ਕਤਾਰ ਜਿਹਨੂੰ ਕਹਿ ਸਕਦੇ ਹਾਂ, ਸਾਡੇ ਸਾਰੇ ਲੀਡਰ ਸੀ, ਉਹਨਾਂ ਦੇ ਨਾਲ ਮੀਟਿੰਗ ਸੱਦੀ ਗਈ ਸੀ। ਕੁਝ ਮੁਸ਼ਕਲ ਸੀ, ਉਹ ਸਾਰੀ ਹਾਈ ਕਮਾਂਡ ਤੱਕ ਅਸੀਂ ਗੱਲ ਕਰਨੀ ਸੀ, ਕਿਉਂਕਿ ਪਰਿਵਾਰ ਸਾਡਾ ਵਾ, ਅਸੀਂ ਪਰਿਵਾਰ 'ਚ ਗੱਲ ਕਰਨੀ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਸਾਡਾ ਪਰਿਵਾਰ ਆ। ਹਾਈ ਕਮਾਂਡ ਤੱਕ ਗੱਲ ਪਹੁੰਚਾਉਣੀ ਸੀ, ਉਹ ਗੱਲ ਕੀਤੀ ਗਈ ਆ। ਮੇਰਾ ਖਿਆਲ ਹੈ ਕਿ ਇਸੇ ਸਬੰਧ ਵਿੱਚ ਮੀਟਿੰਗ ਕੀਤੀ ਗਈ ਸੀ।
ਅਸਲ ਮੁੱਦਾ ਕੀ ਹੈ, ਕੀ ਮੁਸ਼ਕਲ ਆਈ ਹੈ ਜੇ ਤੁਹਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਪ੍ਰਚਾਰ ਨਹੀਂ ਕਰਨਾ, ਪ੍ਰਚਾਰ ਨਹੀਂ ਕਰ ਰਹੇ ਅੱਜ ਕੱਲ੍ਹ?
ਮੁਸ਼ਕਲ ਵੇਖੋ ਜੀ, ਵੇਖੋ ਕੀ ਪ੍ਰਚਾਰ ਕਿਉਂ ਨਹੀਂ ਕਰ ਰਿਹਾ ਜੀ? ਮੈਂ ਹਾਲੇ ਪਰਸੋਂ ਸਾਰੀਆਂ ਮੀਟਿੰਗਸ ਕਰਕੇ ਗਿਆ ਵਾਂ। ਬਾਰਡਰ ਵਾਲੇ ਸਾਰੇ ਜਿਹੜੇ ਆ ਜ਼ੋਨ ਸੀ, ਬਾਰਡਰ ਜ਼ੋਨ ਦੇ ਸਾਰੇ ਪਿੰਡਾਂ ਦੇ ਵਿੱਚ ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਪ੍ਰੋਗਰਾਮ ਕਰਕੇ ਆਇਆ। ਤੇ ਕੱਲ੍ਹ ਮੇਰੀ ਤਬੀਅਤ ਥੋੜ੍ਹੀ ਜਿਹੀ ਢਿੱਲੀ ਸੀ, ਅੱਜ ਵੀ ਪ੍ਰੋਗਰਾਮ ਜਿਹੜਾ ਵਾ ਮੀਟ ਇੱਕ ਤਰ੍ਹਾਂ ਦੀ ਚੀਮਾ ਸਾਹਿਬ ਦੀ ਮੀਟਿੰਗ ਆ, ਤੇ ਫਿਰ ਅਸੀਂ ਮੀਟਿੰਗਾਂ ਵੀ ਕਰਨੀਆਂ ਨੇ। ਅਸੀਂ ਵਰਕਰ ਆ, ਅਕਾਲੀ ਦਲ ਦੇ ਸਿਪਾਹੀ ਆ, ਲੜਨਾ ਜਾਣਦੇ ਆ ਤੇ ਲੜਾਂਗੇ, ਲੜਦੇ ਆਏ ਆ ਤੇ ਗਾਂਹ ਵੀ ਲੜਾਂਗੇ। ਤੁਸੀਂ ਅਫਵਾਹਾਂ ਫੈਲਾਉਣਾ ਕੰਮ ਆ। ਮੇਰੇ ਮੂੰਹੋਂ ਕੁਝ ਸੁਣਿਆ?
ਫਿਰ ਇਹ ਸਵਾਲ ਤੁਹਾਡਾ ਪੁੱਛਣਾ ਬਣਦਾ ਨਹੀਂ ਮੈਨੂੰ। ਜੇ ਤਾਂ ਤੁਸੀਂ ਇੱਕ ਮਿੰਟ, ਜੇ ਤਾਂ ਤੁਸੀਂ ਮੇਰੇ ਕੋਈ ਮੂੰਹੋਂ ਸੁਣਿਆ, ਮੇਰੀ ਸਾਰਾ ਭਾਸ਼ਣ ਸੁਣਿਆ, ਮੈਂ ਕੋਈ ਗੱਲ ਕੀਤੀ ਇਹੋ ਜਿਹੀ, ਤਾਂ ਤੁਹਾਡਾ ਫਰਜ਼ ਨਹੀਂ ਗਾ ਬਣਦਾ। ਵੇਖੋ, ਗੱਲ ਆਪਾਂ ਪੱਤਰਕਾਰ ਆ, ਸਤਿਕਾਰਯੋਗ ਪੱਤਰਕਾਰ ਜੀ, ਕਿ ਪੱਤਰਕਾਰਤਾ ਵਾਲੀ ਗੱਲ ਕਰੋ। ਜਦੋਂ ਕਿਸੇ ਹੋਰ ਨੂੰ ਸਵਾਲ ਪੁੱਛਦੇ ਜੇ ਕੋਈ, ਜਿਸ ਬੰਦੇ ਨੇ ਕੋਈ ਮਾੜਾ ਕੰਮ ਕੀਤਾ ਹੋਵੇ, ਉਹਨੂੰ ਕਦੇ ਪੁੱਛਿਆ ਵੀ ਇਹ ਵੀਡੀਓ ਦੇ ਵਿੱਚ ਕੌਣ ਸੀ ਨਾਲ? ਕਦੇ ਪੁੱਛਿਆ ਜੀ? ਪੁੱਛਿਓ ਕਦੇ, ਜਦੋਂ ਹੁਣ ਕਦੇ ਕਰੋਗੇ ਨਾ ਕਿਸੇ ਦੀ, ਤਾਂ ਉਹਨੂੰ ਕਹੋ ਜੀ ਵੀਡੀਓ ਦੇ ਵਿੱਚ ਜਿਹੜਾ ਫਲਾਣਾ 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 ਬੰਦਾ ਕੌਣ ਜਾਂ ਜਨਾਨੀ ਕੌਣ ਸੀ, ਪੁੱਛੋਗੇ, ਜ਼ਰੂਰ ਪੁੱਛਿਓ।
ਕਾਹਲੋਂ ਸਾਹਿਬ, ਤੁਹਾਡੀ ਨਾਰਾਜ਼ਗੀ ਕੀ ਹੈ ਪਾਰਟੀ
ਨਾਰਾਜ਼ਗੀ ਪਾਰਟੀ ਦੇ ਨਾਲ ਇਹ ਹੈ ਕਿ ਕੋਈ ਬੰਦਾ ਅਕਾਲੀ ਨਾ ਹੋਵੇ ਤੇ ਉਹਦੇ ਆਲੇ ਦੁਆਲੇ ਅਕਾਲੀ ਦਲ ਦੇ ਬੰਦੇ ਬਹਿ ਕੇ ਕੋਈ ਪ੍ਰੈਸ ਕਾਨਫਰੰਸ ਕਰਨ, ਤੇ ਅਕਾਲੀ ਦਲ ਨੂੰ ਉਹਨਾਂ ਜਿਹੜੇ ਬੰਦੇ ਬੈਠੇ ਨੇ ਉਹਨਾਂ ਦੀ ਜਵਾਬ ਤਲਬੀ ਕਰਨੀ ਚਾਹੀਦੀ ਤੇ ਉੱਥੇ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਇਹ ਅਕਾਲੀ ਨੇ ਕਿ ਨਹੀਂ। ਬਸ ਇਹਨਾਂ ਮੇਰਾ ਹੋਰ ਕੋਈ ਮੇਰਾ ਨਾਰਾਜ਼ਗੀ ਨਹੀਂ।
ਹਾਈ ਕਮਾਂਡ ਨਾਲ ਨਾਰਾਜ਼ਗੀ ਹੈ?
ਹਾਈ ਕਮਾਂਡ ਨਾਲ ਇਹੋ ਹੀ ਨਾਰਾਜ਼ਗੀ ਤੁਹਾਨੂੰ ਦੱਸ ਦਿੱਤੀ, ਹੋਰ ਕੋਈ ਮੇਰੀ ਨਾਰਾਜ਼ਗੀ ਨਹੀਂ ਗੀ। ਜਾਂ ਕੋਈ ਕੋਈ ਗੱਲ ਨਹੀਂ, ਸਿਰਫ ਇੱਕੋ ਗੱਲ ਕੀਤੀ ਵੀ ਇੱਕ ਬੰਦਾ ਜਿਹੜਾ ਅਕਾਲੀ ਹੀ ਨਹੀਂਗਾ, ਅਕਾਲੀ ਦਲ ਦਾ ਮੈਂਬਰ ਹੀ ਨਹੀਂਗਾ, ਤੇ ਉਹਦੇ ਆਲੇ ਦੁਆਲੇ ਬਹਿ ਕੇ ਸਾਡੇ ਜਿਹੜੇ ਅਕਾਲੀ ਦਲ ਦੇ ਕੋਈ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਕੋਈ ਸਾਬਕਾ ਜ਼ਿਲ੍ਹਾ ਪ੍ਰਧਾਨ ਸਾਡੇ ਅਕਾਲੀ ਦਲ ਦਾ ਤੇ ਹੁਣ ਅਕਾਲੀ ਦਲ ਦਾ ਨੁਮਾਇੰਦਾ ਵੀ ਹੋਵੇ, ਉਹ ਕੋਈ ਗੱਲ ਕਰੇ, ਤੇ ਮੈਂ ਇਸ ਗੱਲ ਦੀ ਉਹਨਾਂ ਨੂੰ ਕਿਹਾ ਸੀ ਕਿ ਇਸ ਗੱਲ ਨੂੰ ਵਰਜਣਾ ਚਾਹੀਦਾ। ਹੋਰ
ਹੁਣ ਤੁਸੀਂ ਰਾਜੀ ਕਿੱਦਾਂ ਹੋਵੋਗੇ? ਤੁਹਾਨੂੰ ਹਾਈ ਕਮਾਂਡ ਮਨਾਉਣ ਆਵੇ ਜਾਂ
ਨਾ ਜੀ, ਮੇਰਾ ਦੱਸੋ ਮੈਨੂੰ ਰਹਾਈ, ਮੈਂ ਸਿਪਾਹੀ ਆ, ਸਿਪਾਹੀ ਕੋਲ ਜਰਨੈਲ ਨਹੀਂ ਆਉਂਦਾ ਹੁੰਦਾ, ਜਰਨੈਲਾਂ ਕੋਲ ਸਿਪਾਹੀ ਜਾਂਦੇ ਹੁੰਦੇ, ਤੇ ਸਿਪਾਹੀ ਜਿਹੜੇ ਅਸੀਂ ਸਿਪਾਹੀ ਆ, ਅਸੀਂ ਪਾਰਟੀ ਦਾ।
ਤੁਸੀਂ ਸਟੇਜ ਤੋਂ ਗਿਲਾ ਕੀਤਾ ਨਾ ਕਿ ਅਹ, ਜਿਹੜਾ ਰੁੱਸਿਆ ਹੁੰਦਾ ਉਹਨੂੰ ਮਨਾਉਣ ਆਉਂਦੇ ਆ, ਤੇ ਵੇਟ ਕਰ ਰਹੇ ਹੋ ਉੱਥੇ।
ਗੱਲ ਆ ਜੀ, ਤੁਸੀਂ ਜੇ ਤੁਹਾਡੇ ਕੋਈ ਦਰਦ ਹੁੰਦੀ ਆ, ਤੁਹਾਨੂੰ ਕੋਈ ਤਕਲੀਫ ਹੁੰਦੀ ਆ, ਤੁਸੀਂ ਆਪਣੇ ਮਾਂ ਕੋਲ, ਬਾਪ ਕੋਲ ਗਿਲਾ ਕਰਦੇ ਜੇ ਕਿ ਨਹੀਂ ਕਰਦੇ? ਹਾਈ ਕਮਾਂਡ ਮੇਰੀ ਮਾਂ ਪਿਓ ਸਾਰਾ ਕੁਝ, ਤੇ ਮੈਂ ਉਹਨਾਂ ਕੋਲ ਆਪਣਾ ਦੁੱਖ ਰੋਇਆ ਕਿ ਇਸ ਚੀਜ਼ ਨੂੰ ਵਰਜਣਾ ਚਾਹੀਦਾ, ਤੇ ਤਾਂ ਕਿ ਸਾਰਾ ਹਲਕਾ ਜਿਹੜਾ ਤਗੜਾ ਹੋ ਕੇ ਇਸ ਜਿਹੜੀ ਆ ਡਾਕਟਰ ਚੀਮਾ ਦੀ ਜਿਹੜੀ ਆ ਲੜਾਈ, ਉਹਨੂੰ ਵੱਡੇ ਮਾਰਜਨ ਨਾਲ ਜਿੱਤ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਇਆ ਜਾਵੇ।